ਗੈਸ ਔਨ ਕਰਤਾ ਤੇ ਡੰਡੀ ਵਾਲਾ ਧਰਤਾ ਉੱਪਰ, ਤੇ ਇਹ ਬਣਾਉ ਮੈਂ ਆਲੂ ਪਾ ਕੇ ਤੇ ਜਿਹੜੇ ਸਿਲਕੇ ਲਾਹੇ ਕਰੇਲਿਆਂ ਦੇ, ਇਹਨਾਂ ਦੀ ਬਣਾਉ। ਦੇਖੋ, ਭੁਰਜੀ ਬਣੂ ਇਹ, ਬਹੁਤ ਸਵਾਦ। ਆ ਦੇਖੋ ਜੀ, ਥੋੜਾ ਜਿਹਾ ਮੈਂ ਇਹ 'ਚ ਤੇਲ ਪਾ ਲਿਆ, ਆਇਲ, ਸਰਸੋਂ ਦਾ ਤੇਲ। ਇਹ ਕਲਕਿਆ ਵੀ ਹੈ, ਇਹਦੇ ਵਿੱਚੋਂ ਹੀ ਪਾਇਆ ਦੂਸਰੇ ਲੋਂਡੇ ਚੋਂ। ਹੁਣ ਇਹ 'ਚ ਮੈਂ ਆਹ ਪਾਉਣੀ ਆ, ਦੇਖੋ ਪਹਿਲਾਂ। ਆ ਦੇਖੋ ਜੀ, ਸਾਡੇ ਕਰੇਲੇ ਦੇ ਛਿਲਕੇ ਜਿਹੜੇ ਉਹ ਤਾਂ ਹੋ ਗਏ ਤਿਆਰ। ਹੁਣ ਇਹਨਾਂ ਨੂੰ ਮੈਂ ਇਸ ਭਾਂਡੇ 'ਚ ਕੱਢਦੀ ਹਾਂ, ਦੇਖੋ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਥੋੜਾ ਜਿਹਾ ਆਇਲ ਫੇਰ ਪਾਉਣੀ। ਦੇਖੋ, ਬਣਿਆ ਬਣਾਇਆ ਇਹਨੂੰ ਸਿੱਟੀ ਚਿਰੜ ਚਿਰੜ ਕਰਨੀ। ਹੁਣ ਇਹਦੇ ਵਿੱਚ ਦੇਖੋ ਮੈਂ ਪਾਉਣੀ ਆ ਆਲੂ, ਇਹ ਫਰਾਈ ਕਰਨੇ ਆ। ਤੇ ਤੁਸੀਂ ਨਾ ਮੇਰੀ ਵੀਡੀਓ ਤੇ ਜੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਚੈਨਲ ਤੇ ਨਵੇਂ ਹੋ, ਤੇ ਵੀਡੀਓ ਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਲਾਈਕ ਤੇ ਸ਼ੇਅਰ। ਤੇ ਵੀਡੀਓ ਛੋਟੀਆਂ ਹੀ ਹੁੰਦੀਆਂ ਨੇ ਮੇਰੇ, ਤੁਸੀਂ ਦੇਖ ਲਿਆ ਕਰੋ। ਮੇਰੀ ਵੀਡੀਓ 'ਚ ਕੋਈ ਐਡ ਨਹੀਂ ਆਉਂਦੀ ਹੈਗੀ ਵੀ ਐਡ 'ਚ ਟਾਈਮ ਲੰਘਦਾ ਗਾ। ਮੈਨੂੰ ਐਂ ਵੀ ਜਦੋਂ ਮੁੱਲ ਹੋਣਾ, ਉਦੋਂ ਪਹਿਲਾਂ ਪਹਿਲਾਂ ਮੇਰੀ ਕਾਫੀ ਵੀਡੀਓ ਬਣ ਜਾਣ, ਫਿਰ ਮੈਨੂੰ ਸੁਪਰ ਚੈਟ ਮੰਗਣ ਦੀ ਲੋੜ ਨਾ ਪਵੇ ਕਿਸੇ ਤੋਂ। ਹੁਣ ਜਦੋਂ ਫਰਾਈ ਹੋ ਗਏ ਨਾ, ਪੰਜ ਕੁ ਮਿੰਟ ਹੁਣ ਇਹਨਾਂ ਨੂੰ ਢੱਕ ਕੇ ਰੱਖਦੇ, ਫਿਰ ਆ ਵਿੱਚ ਪਾ ਕੇ ਫਿਰ ਮਸਾਲਾ ਪਾ ਦਾਂਗੇ। ਤੁਸੀਂ ਐਵੇਂ ਵਿੱਚ ਮੇਰੇ ਨਾਲ ਜੁੜੇ ਰਹੋ। ਲਓ ਜੀ, ਹੁਣ ਮੇਰੇ ਆਲੂ ਤਿਆਰ ਨੇ। ਇਹਨਾਂ ਦੇ ਵਿੱਚ ਆਪਾਂ ਪਾ ਤੇ ਕਰੇਲੇ। ਇਹਨਾਂ ਨੂੰ ਪੰਜ ਦਸ ਮਿੰਟ ਉਹ ਕਰਕੇ ਨਾ ਬਾਅਦ ਚ ਇਹਨਾਂ ਨੂੰ ਤੜਕਾ ਲਾਵਾਂਗੇ। ਛੇਤੀ ਬਹੁਤ ਬਣਦੇ ਨੇ, ਤੁਸੀਂ ਦੇਖਿਓ ਸਹੀ ਬਣਾ ਕੇ। ਐਂਡ ਤੱਕ ਨਾ ਜੁੜੇ ਰਹੋ ਵੀਡੀਓ 'ਚ। ਹਾਂ, ਇਹ 'ਚ ਗੱਲਾਂ ਨਮਕ ਪਾਉਂਗੀ ਪਹਿਲਾਂ ਮੈਂ, ਜੇ ਮਾੜੀ ਮੋਟੀ ਨਾ ਉਹ ਹੋਈ ਘਾਟ ਵਾਧ ਨਹੀਂ ਤੇ ਇਹਦੇ ਨਾਲ ਰਿੱਝ ਜਾਣਗੇ। ਦੇਖੋ, ਦੋ ਚਮਚੀਆਂ ਪਾਤੀਆਂ ਛੋਟੇ ਛੋਟੀਆਂ। ਇਹਦੇ ਵਿੱਚ ਜਿਹੜਾ ਮਾੜਾ ਮੋਟਾ ਪਾਣੀ ਨਿਕਲੂਗਾ ਤੇ ਉਹਦੇ ਨਾਲ ਇਹ ਰਿੱਝ ਜਾਣਗੇ। ਆ ਹੁਣ ਪਾਉਣੀ ਹੈ ਮੈਂ ਇਹਨਾਂ ਦੇ ਵਿੱਚ ਮਸਾਲਾ। ਆਹ ਪਾਤੀ ਹਲਦੀ ਪਾਊਡਰ, ਆਹ ਪਾਤਾ ਲਾਲ ਮਿਰਚ ਪਾਊਡਰ ਤੇ ਆਹ ਪਾਤੀ ਕਾਲੀ ਮਿਰਚ। ਆਹ ਹਿੰਗ ਮੈਂ ਮਾੜੀ ਜਿਹੀ ਪਾਉਣੀ ਆ, ਨਾ ਮੰਗ, ਪਤਾ ਨਹੀਂ ਤੁਹਾਨੂੰ ਦਿਸਦੀ ਹੈ ਪਤਾ ਨਹੀਂ ਨਾ। ਤੇ ਆਹ ਦੇਖੋ ਜੀ, ਹੁਣ ਮੈਂ ਇਹਨਾਂ ਨੂੰ ਮਸਾਲਿਆਂ ਨੂੰ ਮਿਕਸ ਕਰਦੀ ਹਾਂ ਪਾ ਕੇ। ਦੇਖੋ, ਜਿਵੇਂ ਤੁਸੀਂ ਇੱਥੇ ਬਣੀ ਦੇਖ ਰਹੇ ਹੋ ਨਾ ਵੀਡੀਓ, ਇੰਨੀ ਹੋਈ ਇਹ ਸਵਾਦ ਬਣੀ ਹੈਗੀ। ਨਾਲੇ ਤਾਂ ਵੇਸਟ ਨਹੀਂ ਜਾਂਦਾ ਸਮਾਨ ਉਤਲਾ, ਨਾਲੇ ਪੂਰੀ ਵਧੀਆ। ਇਹਨੂੰ ਕਿੰਨੇ ਦਿਨ ਮਰਜ਼ੀ ਰੱਖ ਲਓ ਫਰਿੱਜ ਦੇ ਵਿੱਚ ਸਟੋਰ ਕਰਕੇ। ਤੇ ਹੁਣ ਇਹ ਆਪਣੀ ਵੀਡੀਓ ਰੈਡੀ ਆ। ਦਸ ਪੰਦਰਾਂ ਕੁ ਮਿੰਟ ਲੱਗੇ ਨੇ ਇਹਦੇ 'ਚ, ਐਵੇਂ ਮੈਂ ਕਹਾਂ ਵੀ ਦੋ ਮਿੰਟਾਂ 'ਚ ਤਿਆਰ ਹੋ ਜਾਂਦੇ ਕਿ ਤਿੰਨ 'ਚ। ਘੱਟ ਤੋਂ ਘੱਟ ਪੰਦਰਾਂ ਮਿੰਟ ਲੱਗਦੇ ਨੇ ਹਰ ਇੱਕ ਦਾਲ ਸਬਜ਼ੀ ਨੂੰ। ਟਾਈਮ ਬਹੁਤ ਵੇਸਟ ਹੁੰਦਾ ਸੀ ਆਹ ਕਰਨ ਵਾਸਤੇ। ਲਓ ਜੀ, ਦੇਖੋ ਦੇਖੋ, ਆ ਮੈਂ ਤੁਹਾਨੂੰ ਦੱਬ ਕੇ ਦਿਖਾਉਣੀ ਆ। ਦੇਖੋ ਆਲੂ ਦੇਖ ਕਿੰਨੇ ਵਧੀਆ ਬਣੇ, ਤਿਆਰ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਕਰ ਲਓ, ਚੰਗੇ ਚੰਗੇ ਕਮੈਂਟ ਕਰਿਆ ਕਰੋ, ਵਧੀਆ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਵਾਰ ਆਪਣੇ ਘਰੇ ਟਰਾਈ ਕਰਕੇ ਦੇਖਿਓ ਇਹਨਾਂ ਦੀ ਸਬਜ਼ੀ ਵੀ ਤੁਹਾਨੂੰ ਕਿਵੇਂ ਲੱਗੂਗਾ।